ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar Boutique Vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਆਪਣੀ ਆਪਣੀ ਪਲੇਸਿਸ ਤੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਨਾ ਕਰਿਓ। ਜਿਨ੍ਹਾਂ ਨੇ ਆਪਣੇ nadar_boutique ਵਾਲੇ ਪੇਜ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਇੰਸਟਾਗ੍ਰਾਮ ਤੇ ਫੋਲੋ ਕਰ ਲਓ। ਔਰ ਆਪਾਂ ਇੱਕ ਨਵਾਂ ਪੇਜ ਜਿਹੜਾ ਬਣਾਉਣ ਜਾ ਰਹੇ ਹਾਂ ਚਹਿਲ ਕ੍ਰੀਏਸ਼ਨਸ ਦੇ ਨਾਮ ਤੇ। ਆਲਰੇਡੀ ਵੈਸੇ ਆਪਾਂ ਬਣਾ ਚੁੱਕੇ ਹਾਂ, ਬਟ ਉਸ ਤੇ ਕੋਈ ਪੋਸਟਸ ਵਗੈਰਾ ਨਹੀਂ ਕੀਤੀਆਂ। ਸੋ ਉਹ ਵੀ ਤੁਹਾਡੇ ਨਾਲ ਜਲਦੀ ਸ਼ੇਅਰ ਕਰਾਂਗੇ। ਇੱਕ 100 ਜਿਹੜੇ ਫੋਲੋਅਰ ਕੰਪਲੀਟ ਹੋਣ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਸਾਰੇ ਜਣਿਆਂ ਨੇ ਆਪਣੇ ਚਹਿਲ ਕ੍ਰੀਏਸ਼ਨਸ ਦੇ ਨਾਮ ਤੇ ਜਿਹੜਾ ਨਵਾਂ ਪੇਜ ਬਣਿਆ ਹੋਇਆ, ਉਸ ਨੂੰ ਵੀ ਤੁਸੀਂ ਫੋਲੋ ਕਰਨਾ ਜਾ ਕੇ। ਤੇ ਜਿਹੜੀ ਅੱਜ ਵਾਲੀ ਵੀਡੀਓ ਹੈ, ਇੱਕ ਬਹੁਤ ਸੋਹਣਾ ਆਪਣੇ ਕੋਲ ਜਿਹੜਾ ਸ਼ਿਮਰ ਜਾਰਜਟ ਦਾ ਫੈਬਰਿਕ ਆ, ਉਸ ਤੇ ਆਪਾਂ ਨੀਡਲ ਥ੍ਰੈਡ ਵਾਲਾ ਵਰਕ ਜਿਹੜਾ ਰੈਡੀ ਕੀਤਾ। ਬਹੁਤ ਸੋਹਣਾ ਵਰਕ ਹੈ ਜਿਹੜਾ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋਇਆ। ਸੋ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਸਕਿਪ ਨਾ ਕਰਿਓ, ਠੀਕ ਹੈ ਜੀ। ਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਸੂਟ ਤੇ ਆਰਡਰ ਕਰਨੇ ਹੋਏ, ਆਪਾਂ ਨੂੰ WhatsApp ਤੇ ਸਕਰੀਨਸ਼ਾਟ ਲੈ ਕੇ DM ਕਰ ਸਕਦਾ ਤੇ ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਜੀ। ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈਗੀ ਹੈ। ਤੁਸੀਂ ਸੂਟ ਆਪਣੇ ਤੋਂ ਕਿਤੇ ਵੀ ਡਿਲੀਵਰ ਕਰਵਾ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰੋ ਜੀ ਫੈਬਰਿਕ। ਫੈਬਰਿਕ ਦੇ ਉੱਪਰ ਤੁਹਾਨੂੰ ਬਹੁਤ ਸੋਹਣੀ, ਜਿੱਦਾਂ ਮੈਂ ਸ਼ਿਮਰ ਕਿਹਾ ਨਾ, ਉਹਦਾ ਤੁਹਾਨੂੰ ਸ਼ਾਈਨ ਮਿਲੂਗੀ। ਉਸ ਤੋਂ ਬਾਅਦ ਤੁਸੀਂ ਨੈਕ ਦਾ ਵਰਕ ਚੈੱਕ ਕਰ ਸਕਦੇ ਹੋ। ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਵਰਕ ਹੋਇਆ ਹੋਇਆ। ਸੋ ਤੁਸੀਂ ਇਹ ਵਾਲੇ ਕਲਰ ਕੰਟਰਾਸਟ ਨੇ ਜਿਹੜੇ, ਉਹ ਕਸਟਮਰ ਨੇ ਆਪਣੇ ਹਿਸਾਬ ਦੇ ਨਾਲ ਕਰਵਾਏ ਨੇ ਔਰ ਤੁਸੀਂ ਵੀ ਆਪਣੇ ਹਿਸਾਬ ਦੇ ਨਾਲ, ਕਲਰ ਦੇ ਨਾਲ, ਜਿੱਦਾਂ ਵੀ ਕਲਰ ਤੁਸੀਂ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਉੱਦਾਂ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਹੈਗੀ ਹੈ ਜੀ ਆਪਣੀ ਬਾਟਮ। ਬਾਟਮ ਦੇ ਪੌਂਚਾਂ ਤੇ ਵਰਕ ਹੋਇਆ ਹੋਇਆ, ਸਾਰੇ ਕਿਤੇ ਤੁਹਾਨੂੰ ਵਰਕ ਹੈ ਜਿਹੜਾ ਉਹ ਡਬਲ ਲੇਅਰ ਮਿਲੂਗਾ, ਠੀਕ ਹੈ। ਸੋ ਤੁਸੀਂ ਇਹ ਵਾਲੇ ਡਿਜ਼ਾਈਨ ਜਿਹੜੇ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਕਿਸੇ ਵੀ ਡਿਜ਼ਾਈਨ ਦੇ ਵਿੱਚ ਕਰਵਾ ਸਕਦੇ ਹੋ। ਤੇ ਅਸਲ 'ਚ ਸੂਟ ਉਸੇ ਦੀ ਪਹਿਚਾਣ ਰਹਿੰਦੀ ਆ, ਉਸੇ ਸੂਟ ਨੂੰ ਇੱਕ ਚੰਗੀ ਕਾਮਯਾਬੀ ਮਿਲਦੀ ਆ ਜਿਹੜਾ ਸੂਟ ਇੱਕ ਵਾਰ ਪਾਉਣ ਤੋਂ ਬਾਅਦ ਬਾਰ-ਬਾਰ ਪਾਉਣ ਨੂੰ ਜੀ ਕਰੇ, ਤੇ ਉਸੇ ਸੂਟ ਦੀ ਹੀ ਅਹਿਮੀਅਤ ਅਹਿਮੀਅਤ ਜ਼ਿਆਦਾ ਹੁੰਦੀ ਹੈ। ਤੇ ਇਹ ਜ਼ਿਆਦਾ ਚੀਜ਼ ਚੀਜ਼ ਬਣਾਉਣ ਵਾਲੇ ਤੇ ਨਹੀਂ, ਜ਼ਿਆਦਾ ਚੀਜ਼ ਇਹਨੂੰ ਡਿਜ਼ਾਈਨ ਕਰਨ ਵਾਲੇ ਤੇ ਤੇ ਸਟਿਚ ਕਰਨ ਵਾਲੇ ਤੇ ਜਿਹੜੀ ਡਿਪੈਂਡ ਕਰਦੀ ਆ ਕਿ ਉਹ ਸੂਟ ਨੂੰ ਕਿੱਦਾਂ ਡਿਜ਼ਾਈਨ ਕਰਦਾ ਤੇ ਕਿੱਦਾਂ ਸਟਿਚ ਕਰਦਾ, ਤਾਂ ਜੋ ਕਸਟਮਰ ਨੂੰ ਪਸੰਦ ਆਵੇ। ਸੋ ਇੱਦਾਂ ਦੀ nadar_boutique ਦੇ ਵੱਲੋਂ ਤੁਹਾਡੇ ਲਈ ਸਾਰੇ ਸੂਟ ਜਿਹੜੇ ਨੇ ਰੈਡੀ ਕੀਤੇ ਜਾਂਦੇ ਨੇ, ਸਾਰੇ ਡਿਜ਼ਾਈਨ ਜਿਹੜੇ ਨੇ ਰੈਡੀ ਕੀਤੇ ਜਾਂਦੇ ਨੇ, ਤਾਂ ਜੋ ਤੁਹਾਨੂੰ ਇੱਕ ਵਾਰ ਸੂਟ ਪਾਉਣ ਤੋਂ ਬਾਅਦ ਬਾਰ-ਬਾਰ ਇਹ ਲੱਗੇ ਕਿ ਹਾਂਜੀ, ਸਾਨੂੰ ਸੂਟ ਪਸੰਦ ਆ ਤੇ ਅਸੀਂ ਬਾਰ-ਬਾਰ ਪਾਉਣਾ ਪਸੰਦ ਕਰ ਰਹੇ ਹਾਂ, ਠੀਕ ਹੈ ਜੀ। ਅਹਿਮੀਅਤ ਵਾਲੇ, ਜਿਨ੍ਹਾਂ ਦੀ ਕੁਝ ਖਾਸ ਅਹਿਮੀਅਤ ਹੁੰਦੀ ਆ ਤੇ ਕੁਝ ਖਾਸ ਡਿਜ਼ਾਈਨ ਹੁੰਦੇ ਨੇ ਜਿਹੜੇ, ਉਹ ਹਮੇਸ਼ਾ ਤੁਹਾਨੂੰ nadar_boutique ਦੇ ਵੱਲੋਂ ਪ੍ਰੋਵਾਈਡ ਕੀਤੇ ਜਾਂਦੇ ਨੇ। ਤੇ ਜੇਕਰ ਆਪਾਂ ਫੈਬਰਿਕ ਦੀ ਗੱਲ ਕਰੀਏ, ਫੈਬਰਿਕ ਵੀ ਤੁਹਾਨੂੰ ਆਪਾਂ ਜਿਹੜਾ ਆਪਣਾ 100% ਸ਼ੋਰ ਹੈ, ਠੀਕ ਹੈ ਜੀ, ਵਧੀਆ ਕੁਆਲਿਟੀ ਦਾ ਹੀ ਪ੍ਰੋਵਾਈਡ ਕਰਦੇ ਹਾਂ। ਸੋ ਸਾਰੇ ਜਾਣੇ ਵੱਧ ਤੋਂ ਵੱਧ ਆਰਡਰਸ ਪਲੇਸ ਕਰਿਆ ਕਰੋ, ਵੱਧ ਤੋਂ ਵੱਧ ਵੀਡੀਓਜ਼ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਔਰ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਔਰ ਪੇਜ ਨੂੰ ਫੋਲੋ ਕਰ ਲਓ। ਹੁਣ ਤੁਸੀਂ ਇਸ ਦਾ ਕਲਰ ਚੈੱਕ ਕਰ ਸਕਦੇ ਹੋ।
ਇਹ ਵਾਲਾ ਆਪਣੇ ਸੂਟ ਦਾ ਕਲਰ ਹੈ। ਵੀਡੀਓ ਦੇ ਵਿੱਚ ਉੱਪਰ ਜਿਹੜਾ ਚੱਲ ਰਿਹਾ ਥੋੜਾ ਲਾਈਟ ਹੋ ਜਾਂਦਾ। ਠੀਕ ਹੈ ਜੀ, ਐਦਾਂ ਤੁਸੀਂ ਦੇਖ ਸਕਦੇ ਹੋ। ਇਹ ਵਾਲੇ ਸੂਟ ਨੇ ਜਿਹੜੇ, ਇਹਨਾਂ ਦੇ ਡਿਜ਼ਾਈਨ ਨੇ ਜਿਹੜੇ ਕਦੇ ਵੀ ਖਰਾਬ ਨਹੀਂ ਹੁੰਦੇ ਤੇ ਕਦੇ ਵੀ ਇਸ ਚੀਜ਼ ਦਾ ਡਿਜ਼ਾਈਨ ਨਹੀਂ ਜਾਂਦਾ, ਕਿਉਂਕਿ ਇਹ ਵਾਲੇ ਸੂਟ ਨੇ ਜਿਹੜੇ ਇੱਕ ਅਲੱਗ ਤੋਂ ਲੁੱਕ ਦਿੰਦੇ ਨੇ। ਠੀਕ ਹੈ ਜੀ, ਤੇ ਇਸ ਦੇ ਵਿੱਚ ਤੁਸੀਂ ਆਪਣਾ ਕੋਈ ਵੀ ਨੈਕ ਜਿਹੜਾ ਰੈਡੀ ਕਰ ਸਕਦੇ ਹੋ। ਚੌਰਸ ਨੈਕ ਰੈਡੀ ਕਰਨਾ ਤੇ ਤੁਸੀਂ ਚੌਰਸ ਵੀ ਕਰ ਸਕਦੇ ਹੋ, ਜੇਕਰ ਕੋਈ ਥੋੜਾ ਬਹੁਤ ਡਿਜ਼ਾਈਨ ਵਾਲਾ ਕਰਨਾ ਤੇ ਤੁਸੀਂ ਉਹ ਵੀ ਕਰ ਸਕਦੇ ਹੋ। ਤੁਸੀਂ ਲੁੱਕ ਚੈੱਕ ਕਰੋ, ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਤੁਹਾਨੂੰ ਵਰਕ ਮਿਲੂਗਾ। ਉਸ ਤੋਂ ਬਾਅਦ ਦੇਖੋ, ਇਸ ਦੀਆਂ ਆਪਾਂ ਬਾਟਮ ਰੈਡੀ ਕੀਤੀ ਹੈ। ਇਹ ਵਰਕ ਇਸ ਤੇ ਪੌਂਚਿਆਂ ਤੇ ਆਊਗਾ ਤੇ ਉਹ ਵਾਲਾ ਵਰਕ ਇਸ ਤੇ ਪੌਂਚਿਆਂ ਤੇ ਆਊਗਾ। ਠੀਕ ਹੈ ਜੀ, ਇਹ ਬਾਵਾ ਜਿਹਾ ਸ਼ੇਡ ਆ ਇਸ ਦਾ, ਤੁਸੀਂ ਚੈੱਕ ਕਰ ਸਕਦੇ ਹੋ। ਔਰ ਇਹ ਵਰਕ ਇਸ ਦੀਆਂ ਬਾਜੂ ਤੇ ਆਊਗਾ। ਜੇਕਰ ਕਿਸੇ ਮੇਰੀ ਭੈਣ ਨੇ ਘੇਰੇ ਤੇ ਕਰਵਾਉਣਾ ਹੋਵੇ ਤਾਂ ਤੁਸੀਂ ਘੇਰੇ ਤੇ ਵੀ ਔਰ ਚਾਕਾਂ ਤੇ ਵੀ ਕਰਵਾ ਸਕਦੇ ਹੋ। ਜਿੱਦਾਂ ਤੁਹਾਨੂੰ ਵਧੀਆ ਲੱਗਦਾ, ਤੁਸੀਂ ਸੂਟ ਆਪਣੇ ਤੋਂ ਉੱਦਾਂ ਕਸਟਮਾਈਜ਼ ਕਰਵਾ ਸਕਦੇ ਹੋ। ਜਿਹੜਾ ਆਪਣਾ ਇਹ ਵਾਲਾ ਸੂਟ ਹੈ, ਇਹ ਵਿਦਆਊਟ ਦੁਪੱਟਾ ਸੂਟ ਹੈ ਆਪਣਾ। ਠੀਕ ਹੈ ਜੀ, ਤੁਸੀਂ ਇਹਨੂੰ ਵਿਦ ਦੁਪੱਟਾ ਵੀ ਆਪਣੇ ਤੋਂ ਬਾਈ ਕਰ ਸਕਦੇ ਹੋ। ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਦਾ ਦੁਪੱਟਾ ਵੀ ਲੈ ਸਕਦੇ ਹੋ, ਪਲੇਨ ਦੁਪੱਟਾ ਕਿਸੇ ਇੱਕ ਕਲਰ ਦਾ ਵੀ ਲੈ ਸਕਦੇ ਹੋ, ਜਿਹੜਾ ਤੁਹਾਨੂੰ ਮੈਚਿੰਗ ਕੰਟਰਾਸਟ ਵਧੀਆ ਲੱਗਦਾ। ਔਰ ਇੱਕ ਇਹ ਵਾਲਾ ਸੂਟ ਹੈ ਜੀ ਆਪਣੇ ਕੋਲ। ਇਹ ਵਾਲੇ ਦੇ ਨਾਲ ਆਪਾਂ ਦੁਪੱਟਾ ਰੱਖਿਆ, ਕਾਟਨ ਮਸਲੀਨ ਦਾ ਦੁਪੱਟਾ ਇਸ ਦੇ ਨਾਲ ਡਬਲ ਸ਼ੇਡਡ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਉੱਪਰ ਹਜੇ ਫਿਨਿਸ਼ਿੰਗ ਰਹਿੰਦੀ ਹੈ, ਲੇਸ ਵਗੈਰਾ ਲਗਾਉਣ ਵਾਲੀ ਰਹਿੰਦੀ ਹੈ। ਸੋ ਤੁਸੀਂ ਆਪਣੇ ਤੋਂ ਆਪਣੀ ਪਸੰਦ ਦੇ ਅਨੁਸਾਰ ਕਿੱਦਾਂ ਵੀ ਰੈਡੀ ਕਰਵਾ ਸਕਦੇ ਹੋ। ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਦੀ ਹੁੰਦੀ ਹਾਂ ਕਿ ਸੂਟ ਤੁਸੀਂ ਆਪਣੇ ਤੋਂ ਵਿਦ ਦੁਪੱਟਾ ਔਰ ਵਿਦਆਊਟ ਦੁਪੱਟਾ ਵੀ ਮੰਗਵਾ ਸਕਦੇ ਹੋ। ਜੇਕਰ ਤੁਸੀਂ ਕਿਸੇ ਸੂਟ ਦੀ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਆਪਣੇ ਤੋਂ ਹੀ ਡਿਜ਼ਾਈਨ ਕਰਵਾਉਣ ਤੋਂ ਬਾਅਦ, ਤਾਂ ਤੁਸੀਂ ਸੂਟ ਜਿਹੜਾ ਉਹ ਸਟਿਚ ਵੀ ਕਰਵਾ ਸਕਦੇ ਹੋ। ਤੇ ਇੱਕ ਸਾਰੀਆਂ ਭੈਣਾਂ ਨੂੰ ਮੇਰੀ ਬਹੁਤ ਜ਼ਿਆਦਾ ਰਿਕੁਐਸਟ ਹੈਗੀ ਕਿ ਕਈ ਵਾਰ ਵੀਡੀਓ ਦੇ ਵਿੱਚ ਨਾ ਕੁਝ ਸਕਿਪ ਹੋ ਜਾਂਦਾ, ਮਤਲਬ ਕਿ ਤਾਂ ਸੋ ਪਲੀਜ਼ ਸਾਰੇ ਜਾਣੇ ਉਸ ਚੀਜ਼ ਨੂੰ ਅਵੋਇਡ ਕਰਿਆ ਕਰੋ, ਕਿਉਂਕਿ ਮੈਂ ਵੀਡੀਓ ਖੁਦ ਹੀ ਬਣਾਉਣੀ ਆ ਤੇ ਮੈਂ ਕੋਈ ਸਟੈਂਡ ਵਗੈਰਾ ਜਿਹੜਾ ਯੂਜ਼ ਨਹੀਂ ਕਰਦੀ। ਸੋ ਕਈ ਵਾਰੀ ਕੈਮਰਾ ਜਿਹੜਾ ਹਿੱਲ ਜਾਂਦਾ ਤੇ ਮੈਂ ਨਹੀਂ ਕਲੀਅਰ ਕਰ ਪਾਉਂਦੀ। ਸੋ ਇਹ ਹੈ ਜੀ ਆਪਣਾ ਨੈਕਸਟ ਆਰਟੀਕਲ, ਮਹਿਰੂਨ ਕਲਰ ਦੇ ਕੰਟਰਾਸਟ ਦੇ ਨਾਲ ਆਪਾਂ ਮਸਟਰਡ ਕਲਰ ਜਿਹੜਾ ਉਹ ਰੈਡੀ ਕੀਤਾ ਆ। ਸੋ ਤੁਸੀਂ ਵੀ ਇਦਾਂ ਦਾ ਨੈਕ ਰੈਡੀ ਕਰਵਾ ਸਕਦੇ ਹੋ, ਜਿੱਦਾਂ ਇਹ ਰਾਊਂਡ ਸ਼ੇਪ ਦੇ ਵਿੱਚ ਨੈਕ ਹੋਇਆ ਹੋਇਆ, ਇਸ ਨੂੰ ਤੁਸੀਂ ਰਾਊਂਡ ਵੀ ਬਣਾ ਸਕਦੇ ਹੋ, ਕਿਸੇ ਹੋਰ ਡਿਜ਼ਾਈਨ ਵਾਲਾ ਨੈਕ ਵੀ ਜਿਹੜਾ ਰੈਡੀ ਕਰ ਸਕਦੇ ਹੋ, ਆਪਣੀ ਪਾਈਪਿੰਗ ਵਗੈਰਾ ਲਗਾ ਕੇ ਜਾਂ ਫਿਨਿਸ਼ਿੰਗ ਪੱਟੀ ਦੇ ਨਾਲ ਤੁਸੀਂ ਡਿਜ਼ਾਈਨ ਕਰ ਸਕਦੇ ਹੋ ਔਰ ਆਪਣੇ ਤੋਂ ਵੀ ਕਰਵਾ ਸਕਦੇ ਹੋ। ਉਸ ਤੋਂ ਬਾਅਦ ਹੈਗਾ ਜੀ ਇਸ ਦਾ ਘੇਰਾ। ਇਸ ਦੇ ਘੇਰੇ ਤੇ ਚਾਕਾਂ ਤੇ ਵੇਲਾਂ ਬਣੀਆਂ ਹੋਈਆਂ ਨੇ, ਬਹੁਤ ਜ਼ਿਆਦਾ ਸੋਹਣਾ ਜਿਹੜਾ, ਬਹੁਤ ਹੀ ਫਿਨਿਸ਼ਿੰਗ ਦੇ ਨਾਲ। ਠੀਕ ਹੈ ਜੀ, ਤੁਹਾਨੂੰ ਇਹ ਵਾਲਾ ਵਰਕ ਮਿਲੂਗਾ, ਬਹੁਤ ਜ਼ਿਆਦਾ ਸਫਾਈ ਦੇ ਨਾਲ ਜਿਹੜਾ ਵਰਕ ਹੋਇਆ ਹੋਇਆ। ਤੁਸੀਂ ਘੇਰੇ ਦੇ ਉੱਪਰ ਜਿਹੜਾ ਵਰਕ ਉਹ ਚੈੱਕ ਕਰ ਸਕਦੇ ਹੋ।
ਡਿਸਕ੍ਰਿਪਸ਼ਨ ਬਾਕਸ ਵਿੱਚ ਆਪਣਾ WhatsApp number ਦਿੱਤਾ ਹੁੰਦਾ ਜੀ, ਤੇ ਮੈਂ ਤੁਹਾਨੂੰ ਦੋ ਨਵੇਂ ਆਈਡੀ ਦਾ ਵੀ ਜਿਹੜਾ ਲਿੰਕ ਹੈ ਉਹ ਬਾਇਓ 'ਚ ਦੇ ਦੂੰਗੀ। ਸੋ ਸਾਰੇ ਜਣੇ ਪੇਜ ਨੂੰ ਫੋਲੋ ਕਰਨਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਤੇ ਬਹੁਤ ਸਾਰੀਆਂ ਭੈਣਾਂ ਦੀ ਇਨਕੁਆਇਰੀ ਹੁੰਦੀ ਆ, ਬਹੁਤ ਸਾਰੀਆਂ ਭੈਣਾਂ ਦੇ ਕੁਐਸਚਨਸ ਹੁੰਦੇ ਨੇ ਕਿ ਉਹ ਇਹ ਵਾਲੇ ਸੂਟ ਨੂੰ ਬਣਾਉਣਾ ਚਾਹੁੰਦੀਆਂ ਨੇ, ਮਤਲਬ ਕਿ ਖੁਦ ਘਰੇ ਬਹਿ ਕੇ ਰੈਡੀ ਕਰਨਾ ਚਾਹੁੰਦੀਆਂ ਨੇ। ਪਹਿਲਾਂ ਆਪਾਂ ਇਹਨਾਂ ਸੂਟਾਂ ਦੀ, ਇਸ ਡਿਜ਼ਾਈਨ ਦੀ, ਇਸ ਫਲਾਰ ਨੂੰ ਬਣਾਉਣ ਦੀ ਜਿਹੜੀ ਕਲਾਸਿਸ ਨੇ ਉਹ ਆਨਲਾਈਨ ਲਾਉਂਦੇ ਸੀਗੇ। ਤੇ ਇੱਕ ਸਾਰੀਆਂ ਭੈਣਾਂ ਲਈ ਮੈਂ ਆਫਰ ਰੱਖੀ ਆ, ਇੱਕ ਸਿਰਫ ਔਰ ਸਿਰਫ ਰੱਖੜੀ ਵਾਲੇ ਦਿਨ ਤੱਕ। ਤੁਸੀਂ ਇਹ ਸੂਟ ਆਪਣੇ ਤੋਂ, ਆਪਾਂ ਤੁਹਾਡੇ ਲਈ ਵੀਡੀਓ ਬਣਾਵਾਂਗੇ। ਉਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪ੍ਰੋਪਰ ਪੱਤੀ ਬਣਾਉਣੀ, ਟਾਹਣੀਆਂ ਬਣਾਉਣੀਆਂ ਤੇ ਬੁਲੀਅਨ ਫਲਾਰ ਜਿਹੜਾ ਬਣਾਉਣਾ ਸਿਖਾਵਾਂਗੇ, ਉਹ ਬਿਲਕੁਲ ਫ੍ਰੀ ਸਿਖਾਵਾਂਗੇ, ਬਿਲਕੁਲ ਫ੍ਰੀ ਤੁਹਾਨੂੰ ਵੀਡੀਓ ਜਿਹੜੀ ਪ੍ਰੋਵਾਈਡ ਕੀਤੀ ਜਾਊਗੀ। ਸੋ ਮੈਨੂੰ ਉਸ ਦੇ ਲਈ ਇੱਕ ਦੋ ਦਿਨ ਦੀ ਜਿਹੜੀ ਹੈ ਉਹ ਤੁਹਾਨੂੰ ਵੇਟ ਕਰਨੀ ਪਏਗੀ, ਇੰਤਜ਼ਾਰ ਕਰਨਾ ਪਏਗਾ, ਕਿਉਂਕਿ ਮੈਂ ਇੱਕ ਦੋ ਦਿਨ ਤੱਕ ਵੀਡੀਓ ਪਾਉਂਗੀ ਉਸ ਦੀ, ਕਿਉਂਕਿ ਹਜੇ ਜਿੰਨਾ ਆਪਣੇ ਕੋਲ ਸਾਰਾ ਸਟਾਕ ਜਿਹੜਾ ਰੈਡੀ ਹੋਇਆ ਪਿਆ ਤੇ ਜਾਂ ਜਿਹੜੇ ਸੂਟ ਪਾਰਸਲ ਹੋਣ ਜਾ ਰਹੇ ਨੇ, ਉਹਨਾਂ ਦੀ ਆਪਾਂ ਤੁਹਾਡੇ ਲਈ ਇੱਕ ਵਾਰੀ ਵੀਡੀਓ ਸ਼ੇਅਰ ਕਰ ਦਈਏ ਕਿ ਕਿੱਦਾਂ ਦੇ ਡਿਜ਼ਾਈਨ ਨੇ, ਤਾਂ ਜੋ ਤੁਸੀਂ ਖੁਦ ਵੀ ਉਹਨਾਂ 'ਚੋਂ ਕੋਈ ਆਈਡੀਆ ਲੈ ਕੇ ਸੂਟ ਡਿਜ਼ਾਈਨ ਕਰ ਸਕੋ, ਆਪਣਾ ਰੈਡੀ ਕਰ ਸਕੋ ਔਰ ਜਾਂ ਤੁਸੀਂ ਆਪਣੇ ਤੋਂ ਕਰਵਾ ਸਕੋ, ਜਿਹੜੀਆਂ ਭੈਣਾਂ ਨਹੀਂ ਕਰ ਸਕਦੀਆਂ। ਠੀਕ ਹੈ ਜੀ, ਇਹ ਐਦਾਂ ਬਣਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਰਾਊਂਡ ਸ਼ੇਪ ਦਾ ਨੈਕ ਬਣਿਆ ਹੋਇਆ ਜੀ ਔਰ ਘੇਰਾ ਬਣਿਆ ਹੋਇਆ ਇਸ ਦਾ। ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਤੁਹਾਨੂੰ ਵਰਕ ਮਿਲੂਗਾ। ਸੋ ਇਹ ਕਾਟਨ ਦੇ ਉੱਪਰ ਹੈ ਜੀ, ਮਸਟਰਡ ਕਲਰ ਹੈ ਇਸ ਦਾ ਫੈਬਰਿਕ ਦਾ। ਥੋੜਾ ਕੈਮਰੇ ਕਰਕੇ ਦਿੱਕਤ ਆ ਜਾਂਦੀ ਹੈ, ਵੈਸੇ ਤਾਂ ਤੁਹਾਨੂੰ ਕਲੀਅਰ ਆ ਹੀ ਰਿਹਾ ਹੈ। ਠੀਕ ਹੈ ਜੀ, ਚੈੱਕ ਕਰੋ, ਇਹ ਵਾਲਾ ਕਲਰ ਹੈ। ਔਰ ਹੁਣ ਆਪਾਂ ਆ ਜਾਈਏ ਇਸ ਦੀਆਂ ਬਾਜੂ ਦੇ ਉੱਪਰ, ਔਰ ਇਹ ਵਾਲਾ ਵਰਕ ਹੈਗਾ ਜੀ ਜਿਹੜਾ ਤੁਹਾਨੂੰ ਮਿਲੂਗਾ ਬਾਜੂ ਦੇ ਉੱਪਰ। ਇਦਾਂ ਤੁਸੀਂ ਇਹ ਵਰਕ ਬਾਜੂ ਦੇ ਉੱਪਰ ਰੈਡੀ ਕਰਵਾ ਸਕਦੇ ਹੋ ਆਪਣੇ ਤੋਂ। ਇਹਨੂੰ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਔਰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਜਿਹੜਾ ਵੀ ਕਲਰ ਤੁਹਾਨੂੰ ਠੀਕ ਲੱਗਦਾ। ਈਵਨ ਕਿ ਜਦੋਂ ਤੁਸੀਂ ਕੋਈ ਵੀ ਸੂਟ ਜਾਂ ਇਹ ਵਾਲਾ ਸੂਟ ਜਾਂ ਕੋਈ ਹੈਂਡ ਵਰਕ ਦਾ ਜਾਂ ਮਸ਼ੀਨ ਦਾ ਜਾਂ ਆਰੀ ਦਾ paint, block print, needle thread ਵਾਲਾ ਵਰਕ ਜਿਹੜਾ ਵੀ ਤੁਸੀਂ ਆਪਣੇ ਤੋਂ ਰੈਡੀ ਕਰਵਾਉਣੇ ਹੋ, ਆਪਣੇ ਤੋਂ ਤੁਸੀਂ ਕੀ ਕਰ ਸਕਦੇ ਹੋ, ਆਪਣੀ ਹਰ ਇੱਕ ਟੋਟਲ ਚੀਜ਼ ਦੱਸ ਸਕਦੇ ਹੋ ਕਿ ਤੁਸੀਂ ਇਹ ਵਾਲੇ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਹੋ, ਇਹ ਤੁਸੀਂ ਕਲਰ ਕੰਟਰਾਸਟ ਰੱਖਣਾ ਚਾਹੁੰਦੇ ਹੋ, ਇੰਨਾ ਕੁ ਡਿਜ਼ਾਈਨ ਤੁਸੀਂ ਸਕਿਪ ਕਰਨਾ ਚਾਹੁੰਦੇ ਹੋ। ਟੋਟਲੀ ਆਪਾਂ ਤੁਹਾਡੇ ਨਾਲ ਡਿਸਕਸ਼ਨ ਕਰਦੇ ਹਾਂ। ਸਾਰੀ ਡਿਸਕਸ਼ਨ ਤੋਂ ਬਾਅਦ ਹੀ ਆਪਾਂ ਤੁਹਾਡਾ ਜਿਹੜਾ ਆਰਡਰ ਹੈ ਉਹ ਐਕਸੈਪਟ ਕਰਦੇ ਹਾਂ ਤੇ ਤੁਹਾਡਾ ਆਰਡਰ ਜਿਹੜਾ ਡਨ ਹੋ ਜਾਂਦਾ। ਫਿਰ ਤੁਹਾਡੇ ਤੋਂ ਪੇਮੈਂਟ ਵਗੈਰਾ ਕਲੀਅਰ ਹੁੰਦੀ ਹੈ। ਆਪਣਾ ਤੁਹਾਡਾ ਸੂਟ ਸੇਮ ਆਪਾਂ ਤੁਹਾਨੂੰ ਉੱਦਾਂ ਰੈਡੀ ਕਰਕੇ ਦਿੰਦੇ ਹਾਂ। ਸੋ ਸਾਰੇ ਜਣੇ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਠੀਕ ਹੈ ਜੀ, ਮੈਂ ਉਮੀਦ ਕਰਦੀ ਹਾਂ ਕਿ ਅੱਜ ਵਾਲੀ ਵੀਡੀਓ ਜਿਹੜੀ ਤੁਹਾਨੂੰ ਵਧੀਆ ਲੱਗੂਗੀ ਔਰ ਵੀਡੀਓ ਨੂੰ ਪਲੀਜ਼ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਨਾ ਕਰਿਓ। ਔਰ ਫਿਰ ਤੋਂ ਇੱਕ ਵਾਰ ਰਿਕੁਐਸਟ ਹੈ, ਜਿਨ੍ਹਾਂ ਨੇ ਆਪਣੇ YouTube channel ਨੂੰ ਫੋਲੋ ਨਹੀਂ ਕੀਤਾ, ਪਲੀਜ਼ YouTube channel ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਠੀਕ ਹੈ ਜੀ। ਔਰ ਇੰਸਟਾਗ੍ਰਾਮ ਤੇ ਆਪਣੇ ਦੋ ਪੇਜ ਬਣੇ ਹੋਏ ਆ, ਇੱਕ nadar_boutique ਦੇ ਨਾਮ ਤੇ, ਉਸ ਨੂੰ ਵੀ ਪਲੀਜ਼ ਫੋਲੋ ਕਰ ਲਓ, ਜਿਹੜਾ ਆਪਣਾ ਪੁਰਾਣਾ ਪੇਜ ਹੈ। ਇੱਕ ਆਪਾਂ ਨਵਾਂ ਪੇਜ ਬਣਾਇਆ ਜੀ ਨਾਦਰ, ਹਾਂ ਸੌਰੀ, ਚਹਿਲ ਕ੍ਰੀਏਸ਼ਨਸ ਦੇ ਨਾਮ ਤੇ, ਸੋ ਤੁਸੀਂ ਉਸ ਨੂੰ ਵੀ ਪਲੀਜ਼ ਫੋਲੋ ਕਰ ਸਕਦੇ ਹੋ। I hope ਅੱਜ ਵਾਲੀ ਵੀਡੀਓ ਤੁਹਾਨੂੰ ਜਿਹੜੀ ਵਧੀਆ ਲੱਗੂਗੀ। ਸੋ ਸਾਰੇ ਜਣਿਆਂ ਨੇ ਕਮੈਂਟ ਸੈਕਸ਼ਨ ਵਿੱਚ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅੱਜ ਵਾਲੇ ਸੂਟ ਡਿਜ਼ਾਈਨ ਤੁਹਾਨੂੰ ਕਿੱਦਾਂ ਦੇ ਲੱਗੇ। ਉਮੀਦ ਕਰਦੀ ਹਾਂ ਕਿ ਵੀਡੀਓ ਪਸੰਦ ਆਊਗੀ। ਜਿਨ੍ਹਾਂ ਭੈਣਾਂ ਨੇ ਆਰਡਰਸ ਪਲੇਸ ਕਰਨੇ ਆ, ਸਕਰੀਨਸ਼ਾਟ ਲੈ ਕੇ WhatsApp ਤੇ DM ਕਰ ਸਕਦੇ ਆ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।